ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਇੱਕ ਆਪਾਂ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਇਹ ਸੂਟ ਪਹਿਲਾਂ ਵੀ ਵਰਕ ਕੀਤੇ ਸੀ, ਰਿਪੀਟ ਦੇ ਉੱਪਰ ਫੇਰ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਘੇਰੇ ਦਾ ਵਰਕ ਹੋਇਆ ਹੋਇਆ ਹੈਗਾ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ fabric detail and work the price ਸਭ ਕੁਝ ਮੈਂਸ਼ਨ ਕਰਾਂਗੇ ਜੀ। ਇਹ ਆਪਣੇ ਵੀਰੇ ਜਿਹੜਾ ਸੂਟ ਲਿਆ ਹੈਗਾ, ਫਸਟਲੀ ਇਹ ਆਪਣੇ ਰਾਮਟੈਕਸ ਪਸ਼ਮੀਨਾ ਦਾ ਸੂਟ ਲਿਆ ਜੀ। ਰਾਮਟੈਕਸ ਦੀ ਸਾਰੇ ਇੱਥੇ ਮੋਹਰ ਲੱਗੀ ਹੋਊਗੀ ਰਾਮਟੈਕਸ। ਇਹ ਆਪਾਂ ਨੇ ਰਾਮਟੈਕਸ ਦਾ ਸੂਟ ਲਿਆ ਹੈਗਾ, ਉਹਦੇ ਉੱਪਰ ਆਪਾਂ ਨੇ ਘੇਰੇ ਦਾ ਵਰਕ ਕੀਤਾ ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ। ਬਹੁਤ ਹੀ ਸੋਹਣਾ ਡਬਲ ਕੱਟ ਵਰਕ ਹੋਇਆ ਹੋਇਆ ਹੈ ਆਰੀ ਵਰਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਉਹਨਾਂ ਨੇ ਇਹ ਆਪਾਂ ਨੂੰ ਤਿੱਲੇ ਦੀ ਜਗ੍ਹਾ ਥ੍ਰੈਡ ਯੂਜ਼ ਕਰਵਾਇਆ ਸੀ, ਆਪਾਂ ਥ੍ਰੈਡ ਯੂਜ਼ ਕਰਕੇ ਇਹ ਵਾਲਾ ਵਰਕ ਕੀਤਾ ਹੋਇਆ। ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ। ਇਹ ਡਬਲ ਕੱਟ ਵਰਕ ਘੇਰੇ ਦਾ ਆਪਾਂ ਨੇ ਕੀਤਾ ਹੋਇਆ। ਸੇਮ ਹੀ ਵਰਕ ਹੈ ਜਿਹੜਾ ਆਪਾਂ ਨੇ ਸ਼ਰਟ ਦੀ ਫਰੰਟ ਦੇ ਉੱਪਰ ਕੀਤਾ ਹੋਇਆ, ਸੇਮ ਹੀ ਬੈਕ ਦੇ ਉੱਪਰ ਕੀਤਾ ਹੋਇਆ। ਫਰੰਟ ਦੇ ਉੱਪਰ ਹੈ ਜਿਹੜਾ ਜੀ ਆਪਾਂ ਨੇ ਇਹ ਸਾਰੇ ਫਲਾਵਰ ਵਗੈਰਾ ਨੇ ਪਾਏ ਹੋਏ ਨੇਗੇ। ਬੈਕ ਦੇ ਉੱਪਰ ਓਨਲੀ ਆਪਾਂ ਨੇ ਘੇਰੇ ਦਾ ਵਰਕ ਕੀਤਾ ਹੋਇਆ ਜੀ। ਇਹਦੇ ਬਾਹਾਂ ਤੇ ਵੀ ਵਰਕ ਕੀਤਾ ਹੋਇਆ, ਇਹ ਵਾਲਾ ਆਪਾਂ ਨੇ ਬਾਹਾਂ ਤੇ ਵਰਕ ਕੀਤਾ। Same as it is he work ਆ ਜਿਹੜਾ ਆਪਾਂ ਨੇ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਜੀ। ਸੇਮ ਹੀ ਬਾਹਾਂ ਦੇ ਉੱਪਰ ਕੀਤਾ, ਸੇਮ ਹੀ ਪੌਂਚਿਆਂ ਦੇ ਉੱਪਰ ਕੀਤਾ ਹੋਇਆ। ਸ਼ਰਟ ਦੀ ਫਰੰਟ ਕੀਤੀ ਹੋਈ ਆ, ਬੈਕ ਕੀਤੀ ਹੋਈ ਆ ਵਰਕ। ਇਸ ਦੇ ਵਿੱਚ ਆਪਾਂ ਨੇ ਦੋ ਸੂਟ ਰੈਡੀ ਕੀਤੇ ਸੀ, ਇੱਕ ਇਹ ਵਾਲਾ, ਇੱਕ ਸੇਮ ਕਲਰ ਦੇ ਸੇਮ ਰੈਡੀ ਕੀਤਾ ਹੋਇਆ। ਇਹਦੇ ਨਾਲ ਵੀਰੇ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ, ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ। ਦੁਪੱਟੇ ਦੇ ਵਿੱਚ ਵੀ ਨਾ ਸਾਰੇ ਦੇ ਆਪਾਂ ਨੇ ਇਹ ਵਾਲਾ ਸਾਰਾ ਹੀ ਸੇਮ ਆਪਾਂ ਨੇ ਜਿਹੜੇ ਫਲਾਵਰ ਬਣਾਏ ਨੇ ਸੀ, ਸਾਰੇ ਦੁਪੱਟੇ ਦੇ ਵਿੱਚ ਇਹੀ ਫਲਾਵਰ ਆਪਾਂ ਨੇ ਬਣਾਏ ਨੇਗੇ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹਦੇ ਉਹਨਾਂ ਨੇ ਲੈਸ ਲਗਵਾਈ ਨਹੀਂ, ਕਸਟਮਰ ਕਹਿੰਦਾ ਅਸੀਂ ਖੁਦ ਲਗਵਾ ਲਾਂਗੇ। ਚਨੂਨ ਦਾ ਆਪਾਂ ਨੇ ਦੁਪੱਟਾ ਲਿਆ, ਚਨੂਨ ਦਾ ਦੁਪੱਟਾ ਲੈ ਕੇ ਉਹਦੇ ਉੱਪਰ ਆਪਾਂ ਨੇ ਜਿਹੜਾ ਇਹ ਵਾਲਾ ਵਰਕ ਕੀਤਾ। ਦੋਨਾਂ ਦੇ ਦੁਪੱਟੇ ਸੇਮ ਹੀ ਰੈਡੀ ਕੀਤੇ ਹੋਏ ਨੇ, ਕੋਈ ਫਰਕ ਨਹੀਂ ਹੈਗਾ। ਇਹ ਆਪਾਂ ਨੇ ਜਿਹੜਾ ਕਸਟਮਰ ਨੂੰ ਸੂਟ ਰੈਡੀ ਕਰਕੇ ਦਿੱਤਾ, ਰਾਮਟੈਕਸ ਦੀ ਫੈਬਰਿਕ ਯੂਜ਼ ਕੀਤੀ ਆ, ਚਨੂਨ ਦਾ ਦੁਪੱਟਾ ਯੂਜ਼ ਕੀਤਾ ਵਿਦ ਵਰਕ, ਸ਼ਰਟ the front, back, ਬਾਹਾਂ ਐਂਡ ਪੌਂਚੇ। ਆਪਾਂ ਨੇ ਉਹਨਾਂ ਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਹੈ ਜੀ ਰੈਡੀ ਕਰਕੇ ਦਿੱਤਾ ਗਾ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ। ਕਈ ਵਾਰ ਕਾਲ ਕੀ ਹੈ ਨਹੀਂ ਵੀ ਅਟੈਂਡ ਹੁੰਦੀ ਤਾਂ ਤੁਸੀਂ ਮੈਨੂੰ ਮੈਸੇਜ ਜਿਹੜਾ ਡਰੋਪ ਕਰ ਸਕਦੇ ਹੋ, ਮੈਂ ਉਹਨਾਂ ਉਹਦਾ ਰਿਪਲਾਈ ਜ਼ਰੂਰ ਕਰਾਂਗੀ। ਅਗਰ ਤੁਸੀਂ ਸੇਮ ਡਿਜ਼ਾਈਨ ਕਿਸੇ ਵੀ ਕਲਰ ਦੇ ਵਿੱਚ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਵੀ ਹੋਰ ਕਲਰ ਦੇ ਉੱਪਰ ਵੀ ਕਰਵਾ ਸਕਦੇ ਹੋਗੇ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ। ਜ਼ਿਆਦਾਤਰ ਜਿਹੜੇ ਆਪਣੇ ਇਹ ਵਾਲੇ ਸੂਟ ਨੇ ਪਹਿਲਾਂ ਵੀ ਪਸ਼ਮੀਨੇ ਦੇ ਉੱਪਰ ਹੀ ਰੈਡੀ ਕੀਤੇ ਸੀ, ਇਸ ਵਾਰ ਵੀ ਫਿਰ ਪਸ਼ਮੀਨੇ ਦੇ ਸਟੱਫ ਦੇ ਉੱਪਰ ਹੀ ਆਪਾਂ ਨੇ ਇਹ ਵਾਲੇ ਰੈਡੀ ਕੀਤੇ ਨੇ ਜੀ। ਅਗਰ ਕੋਈ ਕਸਟਮਰ ਮੇਰਾ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦਾ ਤਾਂ ਤੁਸੀਂ ਮੈਨੂੰ WhatsApp message ਕਰ ਸਕਦੇ ਹੋਗੇ, ਮੈਂ ਲਿੰਕ ਸ਼ੇਅਰ ਕਰ ਦਾਂਗੀ, ਤਾਂ ਜਿਸ ਦੇ ਵਿੱਚ ਆਪਾਂ ਡੇਲੀ ਪੋਸਟਿੰਗ ਹੈ ਜਿਹੜੀ ਕਰਦੇ ਆਂਗੇ, ਜੋ ਵੀ ਆਪਾਂ ਨਿਊ ਡਿਜ਼ਾਈਨ ਰੈਡੀ ਕਰਦੇ ਹਾਂ।
ਜਾਂ ਆਪਣੇ ਕੋਲ ਆਰਡਰ ਹੁੰਦਾ ਸੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।